ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਆਏ ਦਿਨ ਆਪਾਂ ਵੇਖਦੇ ਹਾਂ ਕਿ ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਪੁਲਿਸ ਦੇ ਅਧਿਕਾਰੀਆਂ ਵੱਲੋਂ ਉਹਨਾਂ ਲੋਕਾਂ ਤੇ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਬੇਮਤਲਬ ਤੋਂ ਪਟਾਕੇ ਮਾਰ ਕੇ ਜਨਤਾ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ ਜਾਂ ਬੁਲਟ ਮੋਟਰਸਾਈਕਲਾਂ ਦੀਆਂ ਵੰਨ ਸਵੰਨੀਆਂ ਆਵਾਜ਼ਾਂ ਕੱਢ ਕੇ ਨੋਇਸ ਪੋਲਿਊਸ਼ਨ ਜਿਹੜਾ ਫੈਲਾਇਆ ਜਾਂਦਾ ਹੈ। ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵੇਖਦੇ ਹਾਂ ਕਿ ਹੁਸ਼ਿਆਰਪੁਰ ਤੋਂ PCR ਅਧਿਕਾਰੀ ਸੁਭਾਸ਼ ਭਗਤ ਜੀ ਵੱਲੋਂ ਉਹਨਾਂ ਬੁਲਟ ਮੋਟਰਸਾਈਕਲਾਂ ਦੇ ਚਾਲਕਾਂ ਤੇ ਮਾਲਕਾਂ ਤੇ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਈ ਜਾਂਦੀ ਹੈ। ਬੌਂਡ ਵੀ ਕੀਤੇ ਜਾਂਦੇ ਨੇ ਮੋਟਰਸਾਈਕਲ ਤੇ ਉਹਨਾਂ ਦੇ ਠੋਕ ਕੇ ਜਿਹੜੇ ਮੋਟੇ ਚਲਾਨ ਵੀ ਕੀਤੇ ਜਾਂਦੇ ਨੇ। ਮੇਰੇ ਨਾਲ ਗੱਲਬਾਤ ਕਰਨ ਲਈ ਖੁਦ PCR incharge Hoshiarpur ਤੋਂ ਸੁਭਾਸ਼ ਭਗਤ ਜੀ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸੁਭਾਸ਼ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ HoshiarpurNews channel ਤੇ।
Thank you, thank you sir, thank you, thank you.
Sir, ਪਿਛਲੇ ਲੰਮੇ ਸਮੇਂ ਤੋਂ ਤੁਸੀਂ ਬੁਲਟ ਮੋਟਰਸਾਈਕਲ ਜਿਨ੍ਹਾਂ ਵੱਲੋਂ ਕਾਨੂੰਨ ਦੀਆਂ ਧੱਜੀਆਂ ਸ਼ਰੇਆਮ ਉਡਾਈਆਂ ਜਾਂਦੀਆਂ ਨੇ, ਵਾਰ-ਵਾਰ ਬਾਵਜੂਦ ਇਸ ਦੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਹੈ, ਕਿੰਨਾ ਕੁ ਬੂਰ ਪੈ ਰਿਹਾ ਇਸ ਮੁਹਿੰਮ ਨੂੰ ਜੋ ਤੁਹਾਡੇ ਵੱਲੋਂ ਛੇੜੀ ਗਈ ਹੈ ਜੀ?
ਨਹੀਂ ਸਰ, ਹੁਣ ਤੇ ਕਾਫੀ ਫਰਕ ਹੈ। ਇਹ ਜਦੋਂ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਜਿਹੜਾ ਪਟਾਕਿਆਂ ਦਾ ਬਹੁਤ ਪ੍ਰਕੋਪ ਸੀਗਾ ਸ਼ਹਿਰ ਦੇ ਵਿੱਚ, ਬੜਾ ਜ਼ੋਰ ਸੀ ਉਹਨਾਂ ਦਾ, ਤੇ ਮੈਨੂੰ ਯਾਦ ਹੈ ਕਿ ਸਾਡੇ ਮਾਨਯੋਗ SSP Shri Surinder Lamba ji IPS district Hoshiarpur ਜੀ ਨੇ ਜਦ ਇਹ ਨਵੇਂ ਨਵੇਂ ਆਏ, ਇਹਨਾਂ ਨੇ ਸਾਡੀ ਮੀਟਿੰਗ ਕੀਤੀ ਸੀ ਦੁਸਹਿਰਾ ਗਰਾਊਂਡ ਦੇ ਵਿੱਚ ਸ਼ਾਮ ਦੇ ਟਾਈਮ। ਉਸ ਟਾਈਮ ਇਹਨਾਂ ਨੇ ਜਿਹੜਾ ਪਹਿਲਾ ਲੈਕਚਰ ਕੀਤਾ ਸੀ, ਮੈਂ ਉਹ ਤੋਂ ਬਹੁਤ ਪ੍ਰਭਾਵਿਤ ਹੋ ਕੇ ਇਹ ਡਿਊਟੀ ਜਿਹੜੀ ਸੀ ਇਹ ਮੁਹਿੰਮ ਚਲਾਈ ਕਿ ਜਿਹੜੇ ਆ ਪਟਾਕੇ ਆ ਸ਼ਹਿਰ ਦੇ ਵਿੱਚ, ਜਿਹੜੀ ਟ੍ਰਿਪਲਿੰਗ ਹੈ ਜਾਂ ਕਾਲੀਆਂ ਜਾਲੀਆਂ ਲਾਉਣੀਆਂ ਜਾਂ ਹੋਰ ਸ਼ਹਿਰ ਦੇ ਵਿੱਚ ਹੜਕੰਪ ਮਚਾਉਣਾ, ਉੱਚੀ ਆਵਾਜ਼ ਕਰਕੇ ਸਲੈਂਸਰਾਂ ਦੀ ਸ਼ਹਿਰ ਦਾ ਜਿਹੜਾ ਮਾਹੌਲ ਖਰਾਬ ਕਰਨਾ, ਤੇ ਉੱਥੋਂ ਫਿਰ ਮੈਂ ਲਾਇਆ ਵੀ ਇਹ ਜਿਹੜਾ ਸ਼ਹਿਰ ਦਾ ਠੀਕ ਹੋਣਾ ਚਾਹੀਦਾ। ਮੈਂ ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਫਿਰ ਆਪਾਂ ਇਸ ਚੀਜ਼ ਨੂੰ ਸ਼ੁਰੂ ਕੀਤਾ। ਅਜੇ ਵੀ ਹੁਣ ਹੈਗੇ ਆ ਇੱਕਾ ਦੁੱਕਾ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਨੂੰ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਮੈਨੂੰ ਇਹ ਵੀ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਅਸੀਂ ਰੋਕਦੇ ਹਾਂ, ਬੱਚੇ ਉਤਰਨ ਦੇ ਨਾਲ ਹੀ ਉਸੇ ਵੇਲੇ ਜਿਹੜਾ ਫੋਨ ਆਪਣਾ ਕੰਨ ਨੂੰ ਲਾ ਕੇ ਜਾਂ ਤੇ ਪੇਰੈਂਟਸ ਨੂੰ ਲਾਉਂਦੇ ਆ ਜਾਂ ਕਿਸੇ ਹੋਰ ਆਪਣੇ ਨੀਅਰ ਐਂਡ ਡੀਅਰ ਨੂੰ ਵੀ ਜਿਹੜਾ ਉਹਨਾਂ ਦੀ ਸਪੋਰਟ ਕਰੇ। ਫਿਰ ਜਦੋਂ ਅਸੀਂ ਉਹਨਾਂ ਨੂੰ ਇਨਕਾਰ ਕਰਦੇ ਹਾਂ, ਉਹ ਫਿਰ ਮਹਿਸੂਸ ਕਰਦੇ ਆ ਕਿ ਪੁਲਿਸ ਸਾਡੀ ਗੱਲ ਨਹੀਂ ਮੰਨਦੀ, ਜਦ ਕਿ ਇਸ ਮਸਲੇ ਵਿੱਚ ਸਾਡੀ ਕਿਸੇ ਨਾਲ ਕੋਈ ਭਾਲੀ ਵਾਲੀ ਨਹੀਂ ਹੈ।
ਜੀ ਸਰ, ਵੱਡਾ ਵੱਡਾ ਸਵਾਲ ਤਾਂ ਇਹੀ ਹੈ ਕਿ ਇੱਕ ਤਾਂ ਉਹ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਜਦੋਂ ਤੁਹਾਡੇ ਵੱਲੋਂ ਅਵੇਅਰ ਕੀਤਾ ਜਾਂਦਾ ਹੈ, ਕਾਰਵਾਈ ਅਮਲ ਦੇ ਵਿੱਚ ਲਿਆਈ ਜਾਂਦੀ ਹੈ, ਤਾਂ ਉਦੋਂ ਗਲਤੀ ਮੰਨਣ ਦੀ ਬਜਾਏ ਜਾਂ ਤਾਂ ਉਹਨਾਂ ਵੱਲੋਂ ਆਰਗੂਮੈਂਟਸ ਕੀਤੇ ਜਾਂਦੇ ਨੇ ਜਾਂ ਫੋਨ ਕੱਢ ਕੇ ਜਿਹੜਾ ਕੰਨ ਨੂੰ ਲਾ ਦਿੱਤਾ ਜਾਂਦਾ ਜੀ ਫਲਾਨੇ ਆਗੂ ਨਾਲ ਗੱਲ ਕਰੋ, ਸਾਡੇ ਕਿਸੇ ਪ੍ਰਧਾਨ ਦੇ ਨਾਲ ਗੱਲ ਕਰੋ।
ਹਾਂਜੀ, ਉਹ ਸਰ ਕਹਿੰਦੇ ਆ, ਮਜਬੂਰ ਕਰਦੇ ਆ, ਪਰ ਸਾਨੂੰ ਮੈਂ ਇਹ ਗੱਲ ਬੜੇ ਫਖਰ ਨਾਲ ਕਹਿ ਸਕਦਾ ਕਿ ਸਾਨੂੰ ਜਿੱਦਾਂ ਹੁਸ਼ਿਆਰਪੁਰ ਏਰੀਆ ਦੇ ਵਿੱਚ ਪੋਲੀਟੀਕਲ ਜਿਹੜਾ ਕੋਈ ਵੀ ਪਟਾਕੇ ਸੰਬੰਧੀ ਕੋਈ ਪ੍ਰੈਸ਼ਰ ਨਹੀਂ ਹੈ, ਔਰ ਸਾਨੂੰ ਬਾਰ-ਬਾਰ ਇਹੀ ਹਦਾਇਤਾਂ ਵੀ ਜਿਹੜਾ ਹੀ ਪਟਾਕੇ ਵਾਲਾ ਫੜਦੇ ਜੇ ਉਹਨੂੰ ਚੰਗੀ ਤਰ੍ਹਾਂ ਠੋਕੋ ਤੇ ਮੋਟਾ ਚਲਾਨ ਕਰੋ, ਵੀ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਮਾਹੌਲ ਜਿਹੜਾ ਖਰਾਬ ਨਹੀਂ ਹੋਣਾ ਚਾਹੀਦਾ। ਇਸ ਗੱਲ ਦੀ ਮੈਂ ਬਿਲਕੁਲ ਗਰੰਟੀ ਦਿੰਦਾ ਵੀ ਸਾਡੇ 'ਤੇ ਪੋਲੀਟੀਕਲੀ ਕੋਈ ਪ੍ਰੈਸ਼ਰ ਨਹੀਂ ਹੈ, ਉਹਨਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਹੈ। ਹੋਰ ਮੋਹਤਬਰ ਵਿਅਕਤੀ ਜਿਹੜੇ ਸਾਨੂੰ ਸਮੇਂ-ਸਮੇਂ 'ਤੇ ਇਹਨਾਂ ਸੰਬੰਧੀ ਹਦਾਇਤਾਂ ਦਿੰਦੇ ਆ ਤੇ ਉਹਨਾਂ ਕਰਕੇ ਅਸੀਂ ਜਿਹੜਾ ਇਸ ਚੀਜ਼ ਵਿੱਚ ਕਾਮਯਾਬ ਹੋ ਰਹੇ ਹਾਂ।
ਸਰ, ਲੱਗਦਾ ਨਹੀਂ ਕਿ ਅਸੀਂ ਕਾਨੂੰਨ ਦੀਆਂ ਧੱਜੀਆਂ ਉਡਾਣੀਆਂ ਹੀ ਕਿਉਂ ਹੈ? ਜੇ ਅਸੀਂ ਜਦੋਂ ਆਪਾਂ ਧੱਜੀਆਂ ਉਡਾਉਂਦੇ ਹਾਂ, ਤੁਹਾਡੇ ਵੱਲੋਂ ਪੁਲਿਸ ਦੇ ਅਧਿਕਾਰੀ ਤੁਹਾਡੇ ਵਰਗੇ ਫੜਦੇ ਨੇ, ਫਿਰ ਅਸੀਂ ਹੱਥ ਜੋੜਦੇ ਨੇ ਸਾਡੇ ਇੱਥੋਂ ਤੱਕ ਕਿ ਆਪਾਂ ਕਈ ਵਾਰ ਕੱਲ੍ਹ ਪਰਸੋਂ ਤੁਸੀਂ ਦੋ ਮੋਟਰਸਾਈਕਲ ਬੌਂਡ ਕੀਤੇ ਆ, ਉਹਨਾਂ ਦੇ ਮਾਪੇ ਵੀ ਆ ਕੇ ਤੁਹਾਡੇ ਤਰਲੇ ਮਿੰਨਤਾਂ ਕਰ ਰਹੇ ਕਿ ਭਾਈ ਸਾਹਿਬ, ਇੱਕ ਵਾਰ ਛੱਡ ਦਿਓ, ਅੱਗੇ ਤੋਂ ਅਸੀਂ ਇਸ ਗੱਲ ਦਾ ਧਿਆਨ ਰੱਖਾਂਗੇ। ਲੱਗਦਾ ਨਹੀਂ ਕਿ ਸਾਨੂੰ ਇਸ ਅਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ ਕਿ ਅਸੀਂ ਬਿਨਾਂ ਮਤਲਬ ਤੋਂ ਕਿਸੇ ਦੀਆਂ ਵੀ ਮਿੰਨਤਾਂ ਕਰੀਏ?
ਜੀ, ਇਹ ਮੇਰੇ ਬ੍ਰਦਰ, ਤੁਹਾਡਾ ਬਿਲਕੁਲ ਸਵਾਲ ਠੀਕ ਹੈ। ਜਦੋਂ ਅਸੀਂ ਬੱਚਿਆਂ ਨੂੰ ਰੋਕਦੇ ਹਾਂ ਤੇ ਪੇਰੈਂਟਸ ਆ ਕੇ ਨਾ, ਉਹ ਫਿਰ ਆ ਕੇ ਹੱਥ ਜੋੜਨਗੇ ਵੀ ਸਰ ਮਿੰਨਤ ਹੈ ਜੀ, ਤੁਹਾਡੇ ਅੱਗੇ ਮਿੰਨਤ ਹੈ, ਹੱਥ ਜੋੜਦੇ ਹਾਂ, ਇੱਕ ਵਾਰੀ ਬੱਚੇ ਨੂੰ ਛੱਡ ਦਿਓ। ਫਿਰ ਆਪਾਂ ਨੂੰ ਕਹੀਦਾ ਕਿ ਜਦੋਂ ਹੁਣ ਤੇ ਬੱਚੇ ਨੂੰ ਅਸੀਂ ਫੜ ਲਿਆ, ਜਦੋਂ ਬੱਚਾ ਤੁਹਾਡੇ ਘਰ ਰਹਿੰਦਾ, ਮੋਟਰਸਾਈਕਲ ਤੁਹਾਡੇ ਘਰ ਰਹਿੰਦਾ, ਕੀ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਬੱਚਾ ਇਹ ਮੋਟਰਸਾਈਕਲ ਤੇ ਪਟਾਕੇ ਵਜਾ ਕੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਿਹਾ? ਉਹ ਕਹਿੰਦੇ ਆ, ਸਾਨੂੰ ਪਤਾ ਹੈ, ਪਰ ਕਰੀਏ ਕੀ, ਬੱਚੇ ਮੰਨਦੇ ਨਹੀਂ। ਫਿਰ ਆਪਾਂ ਉਹਨਾਂ ਨੂੰ ਇਹ ਉਸ ਟਾਈਮ ਕਹਿੰਦੇ ਕਿ ਜੇ ਬੱਚੇ ਤੁਹਾਡੀ ਗੱਲ ਨਹੀਂ ਮੰਨਦੇ ਤੇ ਇਹ ਗੱਲਾਂ ਮਨਾਉਣ ਵਾਸਤੇ ਹੀ ਅਸੀਂ ਐਕਸ਼ਨ ਲੈ ਰਹੇ ਹਾਂ। ਇਹਦੇ ਨਾਲ ਤੁਹਾਡੀ ਵੀ ਜਿਹੜੀ ਰਿਸਪੈਕਟ ਹੈ ਵੱਧਦੀ ਹੈ। ਪਲੀਜ਼ ਤੁਸੀਂ ਸਾਡੇ ਅੱਗੇ ਹੱਥ ਨਾ ਜੋੜੋ। ਤੁਸੀਂ ਬੱਚਿਆਂ ਅੱਗੇ ਹੱਥ ਜੋੜੇ ਸੀ, ਉਸ ਦਿਨ ਇਹਨਾਂ ਤੁਹਾਡੀ ਗੱਲ ਨਹੀਂ ਸੀ ਮੰਨੀ। ਅੱਜ ਇਹ ਤੁਹਾਡੇ ਅੱਗੇ ਹੱਥ ਜੋੜਨਗੇ ਕਿ ਪਾਪਾ, ਇੱਕ ਵਾਰੀ ਮਾਫ ਕਰ ਦਿਓ, ਅਸੀਂ ਅੱਜ ਤੋਂ ਬਾਅਦ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਸ਼ਹਿਰ ਵਿੱਚ ਨਹੀਂ ਚਲਾਵਾਂਗੇ, ਨਾ ਹੀ ਪਟਾਕਾ ਵਜਾਵਾਂਗੇ। ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਇਹਨਾਂ ਵਾਸਤੇ ਤਰਲੇ ਨਾ ਮਾਰੋ, ਸਾਨੂੰ ਉਹਨਾਂ 'ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਕਰਨ ਦਿਓ।
ਸੁਭਾਸ਼ ਜੀ, ਪਿਛਲੇ ਡੇਢ ਦੋ ਮਹੀਨਿਆਂ ਤੋਂ ਤੁਹਾਡੇ ਵੱਲੋਂ ਸੈਂਕੜੇ ਹੀ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਪਟਾਕੇ ਮਾਰਦੇ ਨੇ ਜਾਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ, ਸਖਤ ਕਾਰਵਾਈ ਉਹਨਾਂ ਤੇ ਅਮਲ ਦੇ ਵਿੱਚ ਜਿਹੜੀ ਲਿਆਂਦੀ ਗਈ ਹੈ, ਪਰੰਤੂ ਕਿਤੇ ਨਾ ਕਿਤੇ ਅਜੇ ਵੀ ਵੱਡੀ ਗਿਣਤੀ ਅਜਿਹੇ ਅਨਸਰਾਂ ਦੀ ਹੈ, ਸ਼ਰਾਰਤੀ ਅਨਸਰਾਂ ਦੀ ਹੈ, ਜੋ ਕਿ ਚੋਰ ਮੋਰੀਆਂ ਰਾਹੀਂ ਜਿਹੜੇ ਨਿਕਲਣ ਦੇ ਵਿੱਚ ਜਾਂ ਪੁਲਿਸ ਨੂੰ ਜਿਹੜਾ ਉਹ ਭੁਚੱਕਾ ਮਾਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਜੀ।
ਬਿਲਕੁਲ ਸਰ, ਤੁਹਾਡੀ ਗੱਲ ਠੀਕ ਹੈ। ਇਹ ਪਟਾਕੇ ਮਾਰਦੇ ਆ, ਅਜੇ ਵੀ ਹੈਗੇ ਇੱਕਾ ਦੁੱਕਾ ਜਿਹੜੇ ਪਟਾਕੇ ਸ਼ਹਿਰ ਦੇ ਵਿੱਚ ਮਾਰਦੇ ਆ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਪਲੀਜ਼ ਤੁਸੀਂ ਵੀ ਬੰਦ ਹੋ ਜਾਓ, ਹਾਲ ਤੁਹਾਡਾ ਵੀ ਉਹੀ ਹੋਣਾ ਜੋ ਪਹਿਲਿਆਂ ਦਾ ਹੋਇਆ। ਇਸ ਕਰਕੇ ਪਲੀਜ਼ ਇਹ ਬੰਦ ਕਰ ਦਿਓ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਸ ਟਾਈਮ ਮੇਰੇ ਕੋਲ ਤਿੰਨ ਮੋਟਰਸਾਈਕਲ ਆ ਜਿਨ੍ਹਾਂ ਦੇ ਮੈਂ ਜਿਹੜੇ ਆ ਡੀਟੀਓ ਆਫਿਸ ਤੋਂ ਉਹਨਾਂ ਦਾ ਰਿਕਾਰਡ ਕਢਾ ਲਿਆ ਔਰ ਮੇਰੇ ਮੋਬਾਈਲ ਦੇ ਵਿੱਚ ਹੈ। ਅਸੀਂ ਇੱਕ ਇੱਕ ਕਰਕੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹ ਮੋਟਰਸਾਈਕਲ ਜਿਹੜੇ ਆ ਫੜ ਕੇ ਉਹਨਾਂ ਦੇ ਜੋ ਚਲਾਨ ਬਣਦੇ ਆ ਠੋਕ ਕੇ ਕਰਾਂਗੇ। ਮੇਰੀ ਇਹੀ ਅਪੀਲ ਹੈ, ਪਲੀਜ਼ ਸ਼ਹਿਰ ਦੇ ਵਿੱਚ ਨਾ ਪਟਾਕੇ ਮਾਰੋ, ਨਾ ਮਾਹੌਲ ਖਰਾਬ ਕਰੋ। ਇਹ ਤੁਸੀਂ ਭੁੱਲ ਜਾਓ ਕਿ ਤੁਸੀਂ ਸ਼ਹਿਰ ਦੇ ਵਿੱਚ ਪਟਾਕਾ ਮਾਰ ਦੋਗੇ, ਬਚ ਜਾਓਗੇ। ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਸ਼ਹਿਰ ਦੇ ਵਿੱਚ ਕਾਫੀ ਯੰਗ ਬੱਚੇ ਆ ਜਿਹੜੇ ਸਾਨੂੰ ਇਸ ਚੀਜ਼ ਦੇ ਵਿੱਚ ਸਹਿਯੋਗ ਕਰਦੇ ਆ, ਜਿਨ੍ਹਾਂ ਨੂੰ ਸ਼ਹਿਰ ਵਿੱਚ ਛੱਡਿਆ। ਉਹ ਜਦੋਂ ਕਿਤੇ ਪਟਾਕਾ ਮਾਰਦਾ ਮੋਟਰਸਾਈਕਲ ਦੇਖ ਲੈਂਦੇ ਆ, ਉਸ ਮੋਟਰਸਾਈਕਲ ਦੀ ਵੀਡੀਓ ਬਣਾ ਕੇ ਜਾਂ ਉਸ ਮੋਟਰਸਾਈਕਲ ਦੇ ਨੰਬਰ ਦੀ ਫੋਟੋ ਖਿੱਚ ਕੇ ਉਹ ਮੈਨੂੰ WhatsApp 'ਤੇ ਪਾ ਦਿੰਦੇ ਆ। ਅੱਜ ਵੀ ਮੇਰੇ ਕੋਲ, ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਕਿ ਤਿੰਨ ਮੋਟਰਸਾਈਕਲ ਆ ਜਿਹਨਾਂ ਦੀਆਂ ਫੋਟੋਆਂ ਸਾਡੇ ਕੋਲ ਪਈਆਂ।
ਤੇ ਉਹਨਾਂ ਦੇ ਪਟਾਕਾ ਮਾਰਦੇ ਦੀ ਵੀਡੀਓ ਵੀ ਸਾਡੇ ਕੋਲ ਪਈਆਂ। ਬਸ ਉਹਨਾਂ ਦੇ ਹੁਣ ਇੱਕ ਦੋ ਦਿਨ 'ਚ ਆਪਾਂ ਪਟਾਕੇ ਪਵਾਉਣ ਹੀ ਵਾਲੇ ਹਾਂ।
ਜੀ ਸੁਭਾਸ਼ ਜੀ, ਲੱਗਦਾ ਨਹੀਂ ਕਿ ਪੁਲਿਸ ਪ੍ਰਸ਼ਾਸਨ ਨੂੰ ਆ ਜਿਹੜਾ ਉਹ ਕਾਲਜਾਂ ਦੇ ਵਿੱਚ ਜਾ ਕੇ ਜਿਹੜੇ ਉਹ ਇਹ ਸੈਮੀਨਾਰ ਲਗਾਉਣੇ ਚਾਹੀਦੇ ਨੇ, ਬਕਾਇਦਾ ਸੀਨੀਅਰ ਅਧਿਕਾਰੀਆਂ ਦੀ ਮਨਜ਼ੂਰੀ ਲੈ ਕੇ ਉੱਥੇ ਵਿਦਿਆਰਥੀਆਂ ਨੂੰ ਆ, ਯੂਥ ਹੈ ਜਿਹੜਾ ਜ਼ਿਆਦਾਤਰ ਕਾਲਜਾਂ ਦੇ ਵਿੱਚ ਪੜ੍ਹਦਾ ਹੈ, ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਭਾਈ ਸਾਹਿਬ, ਕਿਉਂ ਤੁਸੀਂ ਇੱਦਾਂ ਦਾ ਕੰਮ ਕਰਦੇ ਹੋ? ਤੁਸੀਂ ਵਧੀਆ ਕਾਲਜਾਂ ਦੇ ਵਿੱਚ ਪੜ੍ਹਦੇ ਹੋ, ਮਾਪੇ ਲੱਖਾਂ ਰੁਪਏ ਫੀਸਾਂ ਜਿਹੜੇ ਉਹ ਵਸੂਲਦੇ ਨੇ, ਕਾਲਜ ਵਾਲਿਆਂ ਨੂੰ ਦਿੰਦੇ ਨੇ, ਫਿਰ ਅਸੀਂ ਕਿਉਂ ਅਜਿਹੇ ਕੰਮ ਕਰਦੇ ਹਾਂ ਕਿ ਆਪਾਂ ਕਾਲਜ ਜਾਂਦੇ ਹਾਂ ਤੇ ਟ੍ਰਿਪਲਿੰਗ ਕਰਦੇ ਹਾਂ, ਚੌਂਕਾਂ ਦੇ ਵਿੱਚ ਅਸੀਂ ਬੁਲਟ ਦੇ ਪਟਾਕੇ ਮਾਰ ਮਾਰ ਕੇ ਆਪਾਂ ਲੰਘਦੇ? ਕੀ ਸਾਬਤ ਕਰਨਾ ਚਾਹੁੰਦੇ ਹੋ? ਮੈਨੂੰ ਲੱਗਦਾ ਕਿ ਕੋਈ ਪੁਲਿਸ ਪ੍ਰਸ਼ਾਸਨ ਨੂੰ ਅਜਿਹਾ ਕਦਮ ਚੱਕਣਾ ਚਾਹੀਦਾ ਹੈ ਕਿ ਕਾਲਜਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਜਾ ਕੇ ਜਿਹੜਾ ਨੌਜਵਾਨਾਂ ਨੂੰ ਆ, ਉਹ ਸਿੱਖਿਆਰਥੀਆਂ ਨੂੰ ਜਿਹੜਾ ਜਾਗਰੂਕ ਕੀਤਾ ਜਾਵੇ ਜੀ।
ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ। ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਹੁਸ਼ਿਆਰਪੁਰ ਜੀ ਨੇ ਇਹ ਨਾ ਸਾਡੀ ਇੱਕ ਟ੍ਰੈਫਿਕ ਐਜੂਕੇਸ਼ਨ ਟੀਮ ਹੁੰਦੀ ਹੈ, ਉਹ ਡੇਲੀ ਕਾਲਜਾਂ ਵਿੱਚ, ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਟ੍ਰੈਫਿਕ ਜਿਹੜੀ ਐਜੂਕੇਸ਼ਨ ਹੈ ਉਹਦੇ ਬਾਰੇ ਅਵੇਅਰ ਕਰਦੀ ਹੈ ਵੀ ਕੀ ਤੁਸੀਂ ਕਰਨਾ ਤੇ ਕੀ ਨਹੀਂ ਕਰਨਾ। ਉਹ ਸਾਡੀ ਡੇਲੀ ਟੀਮਾਂ ਜਿਹੜੀਆਂ ਸਕੂਲਾਂ ਕਾਲਜਾਂ ਵਿੱਚ ਜਾ ਕੇ ਸਮਝਾ ਰਹੀਆਂ। ਮੈਨੂੰ ਵੀ ਇੱਕ ਸਕੂਲ ਦੀ ਇੱਕ ਨਾ ਕੰਪਲੇਂਟ ਆਈ ਸੀਗੀ, ਮੈਂ ਹੁਣ ਸਕੂਲ ਦਾ ਨਾਮ ਨਹੀਂ ਲੈਣਾ ਚਾਹੁੰਦਾ, ਵੀ ਇਸ ਸਕੂਲ ਦੇ ਵਿੱਚ ਮੋਟਰਸਾਈਕਲ ਹੈ ਔਰ ਮੋਟਰਸਾਈਕਲ ਵੀ ਪੰਜ ਸੀਗੇ। ਜਦ ਮੈਂ ਜਾ ਕੇ ਉਸ ਜਿਹੜੇ ਸਕੂਲ ਦੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਸੀ, ਉਹਨਾਂ ਨੂੰ ਮਿਲਿਆ ਮੈਂ ਜਾ ਕੇ, ਮੈਂ ਉਹਨਾਂ ਨੂੰ ਵਾਰਨਿੰਗ ਦਿੱਤੀ, ਪਰ ਅੱਜ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਮੋਟਰਸਾਈਕਲਾਂ ਨੂੰ ਨਹੀਂ ਬਖਸ਼ਾਂਗੇ, ਪਲੀਜ਼ ਤੁਸੀਂ ਬੱਚਿਆਂ ਨੂੰ ਸੁਧਾਰ ਲਓ। ਉਸ ਦਿਨ ਤੋਂ ਬਾਅਦ ਉਹਨਾਂ ਨੇ ਪੇਰੈਂਟਸ ਨੂੰ ਬੁਲਾਇਆ ਔਰ ਪੇਰੈਂਟਸ ਨਾਲ ਮੀਟਿੰਗ ਕੀਤੀ, ਤੇ ਮੈਂ ਉਸ ਪੇਰੈਂਟਸ ਦਾ ਵੀ ਧੰਨਵਾਦ ਕਰਦਾ ਕਿ ਉਸ ਪੇਰੈਂਟਸ ਨੇ ਉਸ ਦਿਨ ਤੋਂ ਬਾਅਦ ਉਹਦੇ ਮੋਟਰਸਾਈਕਲ ਆ ਬੱਚਿਆਂ ਨੂੰ ਸਕੂਲ ਵਿੱਚ ਲਿਆਉਣ ਵਾਸਤੇ ਨਹੀਂ ਦਿੱਤੇ, ਉਹ ਬੰਦ ਕਰ ਦਿੱਤੇ ਆ। ਗੱਲ ਤੁਹਾਡੀ ਠੀਕ ਹੈ, ਮੈਂ ਵੀ ਜਾਊਂਗਾ। ਜਿਹੜੀਆਂ ਸਾਡੀਆਂ ਟੀਮਾਂ ਜਿੱਦਾਂ ਮਾਨਯੋਗ ਐਸਐਸਪੀ ਸਾਹਿਬ ਨੇ ਲਗਾਈਆਂ, ਉਹ ਲਗਾਤਾਰ ਸਕੂਲਾਂ ਕਾਲਜਾਂ ਵਿੱਚ ਟ੍ਰੈਫਿਕ ਐਜੂਕੇਸ਼ਨ ਬਾਰੇ ਅਵੇਅਰ ਕਰ ਰਹੀਆਂ। ਅਸੀਂ ਹੋਰ ਵੀ ਵੱਧ ਕਰਾਂਗੇ ਤਾਂ ਕਿ ਸ਼ਹਿਰ ਵਿੱਚੋਂ ਇਹ ਜਿਹੜਾ ਚੀਜ਼ ਹੈ, ਟ੍ਰੈਫਿਕ ਦਾ ਜਿਹੜਾ ਮਸਲਾ ਹੈ, ਪਟਾਕੇ ਮਾਰਨੇ, ਉੱਚੀ ਆਵਾਜ਼ ਵਿੱਚ ਕਰਨਾ ਜਾਂ ਟ੍ਰਿਪਲਿੰਗ ਕਰਨੀ, ਜਾਲੀਆਂ ਲਾਉਣੀਆਂ, ਇਹ ਸ਼ਹਿਰ ਦੇ ਵਿੱਚੋਂ ਕੋਹੜ ਨੂੰ ਖਤਮ ਕੀਤਾ ਜਾ ਸਕੇ।
ਜੀ, ਆਖਰੀ ਸਵਾਲ ਹੈ ਕਿ ਜੋ ਵੀ ਇਹ ਨੌਜਵਾਨ ਹੈ, ਯੂਥ ਹੈ, ਤੁਹਾਡੀ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਦੇ ਮਾਪੇ ਵੇਖ ਰਹੇ ਨੇ, ਕੀ ਉਹਨਾਂ ਨੂੰ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਸਾਰੇ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪਲੀਜ਼ ਆਪਣੇ ਬੱਚਿਆਂ ਨੂੰ ਸੰਭਾਲੋ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਅਜੇ ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਇਹ ਕੀ ਗਲਤੀਆਂ ਕਰ ਰਹੇ ਹਾਂ, ਜਦ ਕਿ ਅਸੀਂ ਨਾਲ 188 ਆਈਪੀਸੀ ਦਾ ਮੁਕੱਦਮਾ ਵੀ ਦੇ ਸਕਦੇ ਇਹਨਾਂ ਬੱਚਿਆਂ ਤੇ, ਪਰ ਅਸੀਂ ਚਾਹੁੰਦੇ ਹਾਂ ਕਿ ਨਹੀਂ, ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਮਝਾਇਆ ਜਾਵੇ। ਜੇ ਆਪਾਂ ਇਹਨਾਂ ਤੇ ਨਿੱਜੀ ਕੋਈ ਇੱਦਾਂ ਦਾ ਲੀਗਲ ਐਕਸ਼ਨ ਲਵਾਂਗੇ, ਕੱਲ੍ਹ ਨੂੰ ਇਹ ਬੱਚਿਆਂ ਦਾ ਜਿਹੜੀ ਲਾਈਫ ਹੈ ਉਹ ਬਿਲਕੁਲ ਸਪਾਇਲ ਹੋ ਜਾਊਗੀ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਅਗਰ ਅੱਜ ਤੋਂ ਬਾਅਦ ਜੇ ਕੋਈ ਆਪਾਂ ਟ੍ਰਿਪਲਿੰਗ ਕਰਦਾ ਜਾਂ ਜਿਹੜਾ ਟ੍ਰੈਫਿਕ ਹੈ ਇਹਦੀ ਵਾਇਲੈਂਸ ਕਰਦਾ ਜਾਂ ਕੋਈ ਪਟਾਕੇ ਮਾਰਦਾ ਮੋਟਰਸਾਈਕਲ ਆਪਾਂ ਫੜ ਲਿਆ ਤੇ ਨਾਲ 188 ਦਾ ਮੁਕੱਦਮਾ ਵੀ ਦਰਜ ਕਰਾਂਗੇ। ਇਸ ਤੋਂ ਬਾਅਦ ਨਹੀਂ ਕਹਿਣਾ ਕਿ ਸਾਨੂੰ ਵਾਰਨਿੰਗ ਹੀ ਜਿਹੜੀ ਨਹੀਂ ਦਿੱਤੀ। ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਪਟਾਕਾ ਮਾਰਨਾ ਹੈ, ਇਹ ਨਾ ਕਾਬਲੇ ਬਰਦਾਸ਼ਤ ਹੈ। ਇਸ ਨੂੰ ਬਿਲਕੁਲ ਐਵੇਂ ਨਾ ਸਮਝਿਆ ਜਾਵੇ, ਹੁਣ ਤੇ ਜੋ ਲੀਗਲ ਕਾਰਵਾਈ ਬਣਦੀ ਹੈ ਕੀਤੀ ਜਾਵੇਗੀ। ਮੈਂ ਨਾਲ ਦੇ ਨਾਲ ਇੱਕ ਗੱਲ ਹੋਰ ਸ਼ਹਿਰ ਵਾਸੀਆਂ ਨੂੰ ਅਪੀਲ ਸਮਝ ਲਓ, ਬੇਨਤੀ ਸਮਝ ਲਓ ਕਰਨੀ ਚਾਹੁੰਦਾ ਕਿ ਜਦੋਂ ਅਸੀਂ ਖਰੜ ਲੰਘਦੇ ਹਾਂ ਜਾਂ ਮੋਹਾਲੀ ਲੰਘਦੇ ਹਾਂ ਤੇ ਅਸੀਂ ਸੀਟ ਬੈਲਟ ਲਾ ਲੈਂਦੇ ਹਾਂ, ਸਿਰ ਦੇ ਉੱਪਰ ਹੈਲਮਟ ਪਾ ਲੈਂਦੇ ਹਾਂ, ਕਿਉਂਕਿ ਅੱਗੇ ਚੰਡੀਗੜ੍ਹ ਆ ਰਿਹਾ। ਮੈਂ ਚਾਹੁੰਦਾ ਕਿ ਸਾਨੂੰ ਜਿਹੜੀ ਹੁਸ਼ਿਆਰਪੁਰ ਦੀ ਯੁਵਾ ਪੀੜ੍ਹੀ ਹੈ, ਤੇ ਹੁਸ਼ਿਆਰਪੁਰ ਦੇ ਲੋਕ ਕੋਆਪਰੇਟ ਕਰਨ, ਪੁਲਿਸ ਇਹਨਾਂ ਦੇ ਨਾਲ ਹੈ। ਅਸੀਂ ਹੁਸ਼ਿਆਰਪੁਰ ਨੂੰ ਵੀ ਜਿਹੜਾ ਚੰਡੀਗੜ੍ਹ ਬਣਾ ਦਿਆਂਗੇ, ਸਿਰਫ ਸਾਨੂੰ ਤੁਹਾਡੇ ਕੋਆਪਰੇਟ ਦੀ ਲੋੜ ਹੈ। ਤੇ ਇਹੀ ਇੱਕ ਪੁਲਿਸ ਦਾ ਸੁਪਨਾ ਹੈ ਕਿ ਜਿਸ ਤਰ੍ਹਾਂ ਜਿਹੜੇ ਲੋਕ ਇੱਧਰੋਂ ਪਠਾਨਕੋਟ ਵੱਲੋਂ ਆਉਂਦੇ ਆ ਜਾਂ ਹਿਮਾਚਲ ਦੇ ਵਿੱਚੋਂ ਆਉਂਦੇ, ਜਲੰਧਰ ਵੱਲੋਂ ਆਉਣ, ਉਹ ਵੀ ਇਸ ਗੱਲ ਤੋਂ ਡਰਨ ਲੱਗ ਪੈਣ ਵੀ ਅੱਗੇ ਡਿਸਟ੍ਰਿਕਟ ਹੁਸ਼ਿਆਰਪੁਰ ਆ ਗਿਆ, ਅਸੀਂ ਬੈਲਟਾਂ ਲਾ ਲਈਏ, ਹੈਲਮਟ ਪਾ ਲਈਏ, ਜਸਟ ਲਾਈਕ ਚੰਡੀਗੜ੍ਹ ਨੂੰ ਬਣਾ ਦਈਏ। ਮੈਂ ਫਿਰ ਦੁਬਾਰਾ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਸਾਨੂੰ, ਖਾਸ ਕਰਕੇ ਯੁਵਾ ਪੀੜ੍ਹੀ ਤੇ ਪੇਰੈਂਟਸ, ਇਹ ਸਾਨੂੰ ਸਪੋਰਟ ਕਰਨ ਤੇ ਅਸੀਂ ਹੁਸ਼ਿਆਰਪੁਰ ਨੂੰ ਵੀ ਜਸਟ ਲਾਈਕ ਚੰਡੀਗੜ੍ਹ ਹੀ ਬਣਾ ਦਿਆਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ PCR incharge Subhash Bhagat ji, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਸਿੱਧੇ ਤੌਰ ਤੇ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰ ਕੇ ਜਾਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕਿਸੇ ਵੀ ਸੂਰਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਨਾਲ ਦੇ ਨਾਲ ਉਹਨਾਂ ਵੱਲੋਂ ਜਿੱਥੇ ਨੌਜਵਾਨਾਂ ਨੂੰ ਖਾਸ ਅਪੀਲ ਕੀਤੀ ਗਈ ਹੈ, ਖਾਸ ਕਰ ਉਹਨਾਂ ਦੇ ਮਾਪਿਆਂ ਨੂੰ ਵੀ ਜਿਹੜੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਇਸ ਬਾਬਤ ਜਿਹੜਾ ਉਹ ਜ਼ਰੂਰ ਸਮਝਾਇਆ ਜਾਵੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣਾ ਤੇ ਖਾਸ ਕਰ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਨਾ ਬਰਦਾਸ਼ਤ ਕਰਨ ਦੇ ਯੋਗ ਨਹੀਂ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।